ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਖੰਨਾ ਵਿਖੇ ਨਸ਼ੇ ਦੇ ਸੁਦਾਗਰਾਂ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਨਸ਼ੇ ਦੀ ਕਮਾਈ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਪੁਲਿਸ ਦੀ ਮੌਜੂਦਗੀ ਵਿੱਚ ਢਹਿ ਢੇਰੀ ਕੀਤਾ ਗਿਆ। ਇਸ ਸਾਰੀ ਹੀ ਕਾਰਵਾਈ ਦੀ ਅਗਵਾਈ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਹ ਲੋਕ ਕਾਫੀ ਲੰਮੇ ਸਮੇਂ ਤੋਂ ਇਸ ਨਸ਼ੇ ਦੇ ਧੰਦੇ ਵਿੱਚ ਲਿਪਤ ਸਨ, ਜਿਨ੍ਹਾਂ ਖਿਲਾਫ ਕਈ ਮਾਮਲੇ ਵੀ ਦਰਜ ਹਨ।
ਤਾਂ ਅਸੀਂ ਜਦੋਂ ਡਰੱਗ ਸਾਡੇ ਨਾ ਇੱਕ ਏਐਨਟੀਐਫ ਦੀ ਵੀ, ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਵੀ ਲਿਸਟਡ ਡਰੱਗ ਸਮਗਲਰਸ ਦੀ ਲਿਸਟ ਬਣੀ ਹੋਈ ਹੈਗੀ। ਉਹਦੇ ਅੰਡਰ ਅਸੀਂ ਅ, ਅ, ਇਹਨਾਂ ਦੀ ਚੈੱਕ ਵਗੈਰਾ ਕਰਾਉਂਦੇ ਰਹਿੰਦੇ ਤੇ ਹੁਣ ਇੱਥੇ ਅਸੀਂ ਸਰਚਿਸ ਵਗੈਰਾ ਵੀ ਕੀਤੀ ਹੈ, ਕਿਉਂਕਿ ਅ, ਜੋ ਮੀਟ ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਿਆ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ, ਜਿੱਥੋਂ ਡਰੱਗਸ ਦੀ ਸਪਲਾਈ ਵੀ ਹੋ ਰਹੀ ਸੀਗੀ। ਤੇ ਅ, ਅ, ਜੋ ਐਨਡੀਪੀਐਸ ਐਕਟ ਹੈ, ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਨੂੰ ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੇ ਮਨੀ ਦੇ ਨਾਲ ਬਣਾਈ ਜਾਂਦੀ ਹੈ। ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨ ਲਿਸਟਡ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ, ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੀ ਤਾਂ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ, ਬਿਲਕੁਲ ਹੀ ਇਲੀਗਲ ਹੈ। ਇੱਕ ਨਗਰ ਕੌਂਸਲ ਦੀ ਅ, ਜੋ ਸਰਕਾਰੀ ਜ਼ਮੀਨ ਹੈ, ਉਹਦੇ ਉੱਪਰ ਐਨਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ ਐਂਡ ਡਰੱਗ ਮਨੀ ਨੂੰ ਯੂਜ਼ ਕਰਦੇ ਹੋਏ, ਜਿਹਦੇ ਵਿੱਚੋਂ ਕੁਝ ਜੋ ਡਰੱਗ ਤਸਕਰ ਹੈ ਉਹ ਇੰਪੋਰਟੈਂਟ ਨੇ, ਅ, ਅਸਲਮ ਅ, ਉਰਫ ਜਿੰਮੀ ਸਨ ਆਫ ਵਜ਼ੀਰ, ਸੁਨੀਲ ਬਾਬਾ ਉਰਫ ਸਨ ਆਫ ਵਜ਼ੀਰ, ਆ ਦੋਨੋਂ ਭਰਾ ਨੇ ਤੇ ਅਸਲਮ ਹੁਣ ਭੱਜਿਆ ਹੋਇਆ ਹੈ। ਇਹਦੇ ਉੱਪਰ ਹੁਣ ਲੇਟੈਸਟ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ ਐਫ ਆਈ ਆਰ ਵੀ ਹੋਈ ਹੈ, ਐਨਡੀਪੀਐਸ ਦੀ ਰਿਕਵਰੀ ਵੀ ਉਹਦੇ ਕੋਲੋਂ ਅ, ਵੀਹ ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ। ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ, ਪੰਜ ਪਰਚੇ ਦੇ ਉੱਪਰ ਹੈ। ਅ, ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ। ਇਹ ਇਹ ਹੁਣ ਅਰੈਸਟ ਹੋਇਆ ਹੈਗਾ ਤੇ ਇਹਦੇ ਨਾਲ ਨਾਲ ਹੋਰ ਵੀ ਅ, ਸ਼ਿੰਦੀ, ਮੋਹਿੰਦਰੋ, ਪੱਪੂ, ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ। ਇਸ ਏਰੀਆ ਦੇ ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ। ਇਹਨਾਂ ਦਾ ਧੰਦਾ ਹੀ ਬਣ ਚੁੱਕਾ ਹੈ ਇਸ ਡਰੱਗਸ ਦਾ ਤੇ ਉਹ ਡਰੱਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਐਨਕਰੋਚ ਕਰਕੇ ਉੱਤੇ ਆਪਣੇ ਘਰ ਬਣਾਏ ਸੀਗੇ ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ। ਤੇ ਅ, ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਅ, ਅ, ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਹੈਗੀ to break the back of drug trafficking network in Punjab, ਤੇ ਉਹਦੇ ਅੰਡਰ ਹੀ ਐਕਸ਼ਨ ਹੈਗਾ।
ਤੇ ਅੱਜ ਕਿੰਨੇ ਘਰ ਜਿਹੜੇ ਆ ਉਹ ਇੱਥੇ ਢਾਏ ਜਾ ਰਹੇ ਨੇ?
ਅ, ਨਗਰ ਕੌਂਸਲ ਵੱਲੋਂ ਛੇ ਜੋ ਘਰ ਹੈ ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰ- ਪੂਰਾ law and order security provide ਕਰੇਗੀ ਤੇ ਨਗਰ ਕੌਂਸਲ ਦਾ ਐਕਸ਼ਨ ਛੇ ਘਰਾਂ ਦੇ ਉੱਪਰ ਹੋਣਾ ਹੈਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।